ਹਾਲੇਲੂਇਆ, ਹਾਲੇਲੂਇਆ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅਸੀਂ ਅੱਜ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਪਰਮੇਸ਼ਵਰ ਨੇ ਇੱਕ ਵਾਰੀ ਫੇਰ ਪੂਰੇ ਮਸੀਹ ਭਾਈਚਾਰੇ ਦੀ ਜਿੱਤ ਕਰਵਾਈ ਆ। ਜੋ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖ ਰਹੇ ਸੀ, ਇੱਕ ਨਿਹੰਗ ਸਿੰਘ ਬਾਣੇ ਦੇ ਵਿੱਚ ਗੁਰਪ੍ਰੀਤ ਚੀਮਾ ਨਾਮ ਦਾ ਬੰਦਾ ਜੋ ਮਸੀਹ ਭਾਈਚਾਰੇ ਦੇ ਬਾਰੇ ਭੱਦੀ ਸ਼ਬਦਾਵਲੀ ਵਰਤ ਰਿਹਾ ਸੀ, ਪਵਿੱਤਰ ਬਾਈਬਲ ਬਾਰੇ ਗਲਤ ਬੋਲ ਰਿਹਾ ਸੀ ਔਰ ਸਾਡੇ ਨਬੀਆਂ ਬਾਰੇ ਗਲਤ ਬੋਲ ਰਿਹਾ ਸੀ। ਪਿਛਲੇ ਦਿਨਾਂ ਦੇ ਵਿੱਚ ਅਸੀਂ ਅੰਮ੍ਰਿਤਸਰ ਜਾ ਕੇ ਔਰ ਤੇ ਐਪਲੀਕੇਸ਼ਨ ਦਿੱਤੀ ਸੀ। ਅੱਜ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਸ ਬੰਦੇ ਤੇ ਪਰਚਾ ਦਰਜ ਹੋ ਚੁੱਕਾ ਵਾ। ਐਫ ਆਈ ਆਰ the copy ਮੇਰੇ ਕੋਲ ਆ ਔਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਬਹੁਤ ਜਲਦ ਅਸੀਂ ਉਹਨੂੰ ਫੜ ਕੇ ਸਲਾਖਾਂ ਦੇ ਪਿੱਛੇ ਸੁੱਟ ਰਹੇ ਹਾਂ। ਔਰ ਉਸ ਸ਼ਰਾਰਤੀ ਅਨਸਰ ਨੂੰ ਮੈਂ ਦੱਸਣਾ ਚਾਹੁੰਦਾ ਵੀ ਤੁਸੀਂ ਸਮਝਦੇ ਹੋ ਵੀ ਪਰਮੇਸ਼ਵਰ ਦੇ ਲੋਕਾਂ ਦੇ ਬਾਰੇ ਬੋਲ ਕੇ, ਮਸੀਹ ਭਾਈਚਾਰੇ ਦੇ ਬਾਰੇ ਬੋਲ ਕੇ ਤੁਸੀਂ ਮਸੀਹ ਭਾਈਚਾਰੇ ਨੂੰ ਢਾਹ ਲਾ ਲੋਗੇ, ਇਹ ਕਦੀ ਨਹੀਂ ਹੋ ਸਕਦਾ। ਤੁਹਾਨੂੰ ਬਣਦੀ ਕਾਨੂੰਨੀ ਕਾਰਵਾਈ ਹਮੇਸ਼ਾ ਤੁਹਾਡੇ ਦੇ ਉੱਪਰ ਕਰਵਾਈ ਜਾਏਗੀ ਔਰ ਤੁਹਾਡੇ ਦੰਦ ਖੱਟੇ ਕਰ ਦਿੱਤੇ ਜਾਣਗੇ। ਔਰ ਹੁਣ ਤੁਸੀਂ ਪਰਮੇਸ਼ਵਰ ਦੇ ਬਾਰੇ ਜਾਂ ਪਰਮੇਸ਼ਵਰ ਦੇ ਲੋਕਾਂ ਦੇ ਬਾਰੇ ਬੋਲਣ ਤੋਂ ਪਹਿਲਾਂ ਸੌ ਵਾਰੀ ਸੋਚੋਗੇ ਵੀ ਹੁਣ ਮਸੀਹ ਭਾਈਚਾਰਾ ਉਹ ਨਹੀਂ ਆ ਵੀ ਜਿਹੜੀਆਂ ਤੁਹਾਡੀਆਂ ਗੱਲਾਂ ਦਾ ਜਵਾਬ ਨਹੀਂ ਦੇਗਾ। ਹੁਣ ਜਿੱਦਾਂ ਦੀ ਤੁਸੀਂ ਭਾਸ਼ਾ ਸਮਝਦੇ ਹੋ, ਉਦਾਂ ਦੀ ਭਾਸ਼ਾ ਤੁਹਾਨੂੰ ਜਵਾਬ ਦਿੱਤਾ ਜਾਏਗਾ। ਸੋ ਮੈਂ ਪਰਮੇਸ਼ਵਰ ਦਾ ਵੀ ਧੰਨਵਾਦ ਕਰਦਾ ਔਰ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਜੋ ਮਸੀਹ ਭਾਈਚਾਰੇ ਦੇ ਹਿਰਦੇ ਵਲੂੰਧਰੇ ਗਏ ਸੀ, ਉਹਨਾਂ ਤੇ ਮਲਮ ਪੱਟੀ ਦਾ ਕੰਮ ਕੀਤਾ। ਔਰ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਵੀ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਫਿਰ ਪ੍ਰਸ਼ਾਸਨ ਕੋਲ ਜਾ ਰਹੇ ਹਾਂ ਔਰ ਹੋਰ ਵੀ ਜਿਹੜੇ ਇਦਾਂ ਦੇ ਲੋਕ ਨੇ ਜਿਹੜੇ ਮਸੀਹ ਭਾਈਚਾਰੇ ਦੇ ਖਿਲਾਫ ਬੋਲਦੇ ਆ, ਬਹੁਤ ਜਲਦ ਉਹਨਾਂ ਤੇ ਵੀ ਬਣਦੀ ਕਾਨੂੰਨੀ ਕਾਰਵਾਈ ਕਰਾਈ ਜਾਏਗੀ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਧੰਨਵਾਦ ਜੀ। ਹਾਲੇਲੂਇਆ, ਹਾਲੇਲੂਇਆ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅਸੀਂ ਅੱਜ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਪਰਮੇਸ਼ਵਰ ਨੇ ਇੱਕ ਵਾਰੀ ਫੇਰ ਪੂਰੇ ਮਸੀਹ ਭਾਈਚਾਰੇ ਦੀ ਜਿੱਤ ਕਰਵਾਈ ਆ। ਜੋ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖ ਰਹੇ ਸੀ, ਇੱਕ ਨਿਹੰਗ ਸਿੰਘ ਬਾਣੇ ਦੇ ਵਿੱਚ ਗੁਰਪ੍ਰੀਤ ਚੀਮਾ ਨਾਮ ਦਾ ਬੰਦਾ ਜੋ ਮਸੀਹ ਭਾਈਚਾਰੇ ਦੇ ਬਾਰੇ ਭੱਦੀ ਸ਼ਬਦਾਵਲੀ ਵਰਤ ਰਿਹਾ ਸੀ, ਪਵਿੱਤਰ ਬਾਈਬਲ ਬਾਰੇ ਗਲਤ ਬੋਲ ਰਿਹਾ ਸੀ ਔਰ ਸਾਡੇ ਨਬੀਆਂ ਬਾਰੇ ਗਲਤ ਬੋਲ ਰਿਹਾ ਸੀ। ਪਿਛਲੇ ਦਿਨਾਂ ਦੇ ਵਿੱਚ ਅਸੀਂ ਅੰਮ੍ਰਿਤਸਰ ਜਾ ਕੇ ਔਰ ਤੇ ਐਪਲੀਕੇਸ਼ਨ ਦਿੱਤੀ ਸੀ। ਅੱਜ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਸ ਬੰਦੇ ਤੇ ਪਰਚਾ ਦਰਜ ਹੋ ਚੁੱਕਾ ਵਾ। ਐਫ ਆਈ ਆਰ the copy ਮੇਰੇ ਕੋਲ ਆ ਔਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਬਹੁਤ ਜਲਦ ਅਸੀਂ ਉਹਨੂੰ ਫੜ ਕੇ ਸਲਾਖਾਂ ਦੇ ਪਿੱਛੇ ਸੁੱਟ ਰਹੇ ਹਾਂ। ਔਰ ਉਸ ਸ਼ਰਾਰਤੀ ਅਨਸਰ ਨੂੰ ਮੈਂ ਦੱਸਣਾ ਚਾਹੁੰਦਾ ਵੀ ਤੁਸੀਂ ਸਮਝਦੇ ਹੋ ਵੀ ਪਰਮੇਸ਼ਵਰ ਦੇ ਲੋਕਾਂ ਦੇ ਬਾਰੇ ਬੋਲ ਕੇ, ਮਸੀਹ ਭਾਈਚਾਰੇ ਦੇ ਬਾਰੇ ਬੋਲ ਕੇ ਤੁਸੀਂ ਮਸੀਹ ਭਾਈਚਾਰੇ ਨੂੰ ਢਾਹ ਲਾ ਲੋਗੇ, ਇਹ ਕਦੀ ਨਹੀਂ ਹੋ ਸਕਦਾ। ਤੁਹਾਨੂੰ ਬਣਦੀ ਕਾਨੂੰਨੀ ਕਾਰਵਾਈ ਹਮੇਸ਼ਾ ਤੁਹਾਡੇ ਦੇ ਉੱਪਰ ਕਰਵਾਈ ਜਾਏਗੀ ਔਰ ਤੁਹਾਡੇ ਦੰਦ ਖੱਟੇ ਕਰ ਦਿੱਤੇ ਜਾਣਗੇ। ਔਰ ਹੁਣ ਤੁਸੀਂ ਪਰਮੇਸ਼ਵਰ ਦੇ ਬਾਰੇ ਜਾਂ ਪਰਮੇਸ਼ਵਰ ਦੇ ਲੋਕਾਂ ਦੇ ਬਾਰੇ ਬੋਲਣ ਤੋਂ ਪਹਿਲਾਂ ਸੌ ਵਾਰੀ ਸੋਚੋਗੇ ਵੀ ਹੁਣ ਮਸੀਹ ਭਾਈਚਾਰਾ ਉਹ ਨਹੀਂ ਆ ਵੀ ਜਿਹੜੀਆਂ ਤੁਹਾਡੀਆਂ ਗੱਲਾਂ ਦਾ ਜਵਾਬ ਨਹੀਂ ਦੇਗਾ। ਹੁਣ ਜਿੱਦਾਂ ਦੀ ਤੁਸੀਂ ਭਾਸ਼ਾ ਸਮਝਦੇ ਹੋ, ਉਦਾਂ ਦੀ ਭਾਸ਼ਾ ਤੁਹਾਨੂੰ ਜਵਾਬ ਦਿੱਤਾ ਜਾਏਗਾ। ਸੋ ਮੈਂ ਪਰਮੇਸ਼ਵਰ ਦਾ ਵੀ ਧੰਨਵਾਦ ਕਰਦਾ ਔਰ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦਾ, ਜੋ ਮਸੀਹ ਭਾਈਚਾਰੇ ਦੇ ਹਿਰਦੇ ਵਲੂੰਧਰੇ ਗਏ ਸੀ, ਉਹਨਾਂ ਤੇ ਮਲਮ ਪੱਟੀ ਦਾ ਕੰਮ ਕੀਤਾ। ਔਰ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਵੀ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਫਿਰ ਪ੍ਰਸ਼ਾਸਨ ਕੋਲ ਜਾ ਰਹੇ ਹਾਂ ਔਰ ਹੋਰ ਵੀ ਜਿਹੜੇ ਇਦਾਂ ਦੇ ਲੋਕ ਨੇ ਜਿਹੜੇ ਮਸੀਹ ਭਾਈਚਾਰੇ ਦੇ ਖਿਲਾਫ ਬੋਲਦੇ ਆ, ਬਹੁਤ ਜਲਦ ਉਹਨਾਂ ਤੇ ਵੀ ਬਣਦੀ ਕਾਨੂੰਨੀ ਕਾਰਵਾਈ ਕਰਾਈ ਜਾਏਗੀ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ। ਹਾਲੇਲੂਇਆ, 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 ਹਾਲੇਲੂਇਆ। ਧੰਨਵਾਦ ਜੀ।